ਸਾਰੀ ਉਮਰ ਤਾਂ ਰਸ ਕਸ ਖਾ ਕੇ ਤੇ ਬਿਮਾਰੀਆਂ ਲਵਾ ਲਈਆਂ। ਰਸ ਕਸ ਖਾਏ ਪਿੰਡ ਵਧਾਏ, ਭੇਖ ਕਰੇ ਗੁਰ ਸ਼ਬਦ ਨਾ ਕਮਾਏ, ਅੰਤਰ ਰੋਗ ਮਹਾ ਦੁੱਖ ਭਾਰੀ ਬਿਸ਼ਟਾ ਮਾਹਿ ਸਮਾ। ਸਾਧ ਸੰਗਤ ਜੀ, ਅਸੀਂ ਤਾਂ ਗੁਰੂ ਦੀ ਬਖਸ਼ੀ ਹੋਈ ਮਰਿਆਦਾ ਵੀ ਤੋੜ ਦਿੱਤੀ। ਲੰਗਰ ਸੀ ਤਨ ਨੂੰ ਜਿੰਦਾ ਰੱਖਣ ਵਾਸਤੇ, ਵੀ ਜਦੋਂ ਸਿਮਰਨ ਵਿੱਚ ਬੈਠੇ ਹੋਈਏ, ਸੰਗਤ ਵਿੱਚ ਬੈਠੇ ਹੋਈਏ, ਕਿਤੇ ਮਨ ਭੁੱਖ ਭੁੱਖ ਨਾ ਕਰੇ। ਇਸ ਕਰਕੇ ਗੁਰੂ ਜੀ ਨੇ ਪਹਿਲਾਂ ਪੰਗਤ ਲਾ ਦਿੱਤੀ, ਫਿਰ ਸੰਗਤ। ਦਰਬਾਰ ਸਾਹਿਬ ਵੀ ਜਾਓਗੇ ਨਾ, ਵੇਖੋ ਕਿੱਡਾ ਵਧੀਆ ਸਿਸਟਮ ਬਣਾਇਆ ਹੈ। ਪਹਿਲਾਂ ਸ਼ਰਧਾਲੂ ਗਏ, ਥੱਕੇ ਟੁੱਟੇ, ਇਸ਼ਨਾਨ ਕੀਤਾ। ਸੁਭਾਵਕ ਹੀ ਇਸ਼ਨਾਨ ਕਰਨ ਤੋਂ ਬਾਅਦ ਭੁੱਖ ਲੱਗਦੀ, ਨਾਲ ਹੀ ਗੁਰੂ ਨੇ ਲੰਗਰ ਤਿਆਰ ਕਰ ਦਿੱਤਾ, ਲੰਗਰ ਹਾਲ। ਲੰਗਰ ਛਕਣ ਤੋਂ ਬਾਅਦ ਅੰਦਰ ਜਾਓ ਤੇ ਸੰਗਤ ਕਰੋ, ਤਾਂ ਤੁਹਾਡੇ ਮਨ ਦੀ ਤ੍ਰਿਪਤੀ ਹੋ ਜਾਏਗੀ। ਤਨ ਦੀ ਖੁਰਾਕ ਵੀ ਮਿਲ ਗਈ ਤੇ ਮਨ ਦੀ ਖੁਰਾਕ ਵੀ ਮਿਲ ਗਈ।